ਸਤਿ ਸ਼੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਹਾਜ਼ਰ ਹਾਂ ਖਬਰ ਜੋ ਮੁੱਦਾ ਬਣੇ ਲੈ ਕੇ। ਖਬਰ ਜੋ ਮੁੱਦਾ ਬਣੇ ਦੇ ਵਿੱਚ ਅੱਜ ਗੱਲ ਉਸ ਕੋਡ ਨੇਮ ਦੀ ਕਰਾਂਗੇ ਜਿਹੜਾ ਫਰਾਂਸ ਦੋ ਜਹਾਜ਼ ਮੁੜ ਕੇ ਆਇਆ ਉਸ ਦੇ ਵਿੱਚ ਇਸਤੇਮਾਲ ਕੀਤਾ ਜਾ ਰਿਹਾ ਸੀ। ਜ਼ਿਕਰ ਦਿਵਿਆ ਪਾਹੂਜਾ ਮਰਡਰ ਕੇਸ ਦਾ ਵੀ ਹੋਏਗਾ। ਲਾਸ਼ ਮਿਲ ਚੁੱਕੀ ਹੈ ਤੇ ਹੁਣ ਨਵੇਂ-ਨਵੇਂ ਖੁਲਾਸੇ ਇਸ ਪੂਰੇ ਮਾਮਲੇ ਦੇ ਵਿੱਚ ਹੋ ਰਹੇ ਨੇ। ਔਰ ਸ਼ੁਰੂਆਤ ਕਰਨ ਜਾ ਰਹੇ ਹਾਂ ਅੱਜ ਅਸੀਂ ਤਰਨਤਾਰਨ ਤੋਂ। ਤਰਨਤਾਰਨ ਦੇ ਅੱਡਾ ਝਬਾਲ ਨੂੰ ਐਤਵਾਰ ਦੀ ਸਵੇਰ ਗੋਲੀਆਂ ਦੀ ਆਵਾਜ਼ ਦੇ ਨਾਲ ਕੰਬਾ ਦਿੱਤਾ ਗਿਆ। ਹਮਲਾਵਰਾਂ ਦਾ ਨਿਸ਼ਾਨਾ ਬਣਿਆ ਸਰਪੰਚ ਅਵਨ ਕੁਮਾਰ ਉਰਫ ਸੋਨੂ ਚੀਮਾ।
ਐਤਵਾਰ ਦੀ ਸਵੇਰ ਆਮ ਤੌਰ ਤੇ ਲੋਕ ਸੈਲੂਨ ਦਾ ਰੁਖ ਕਰਦੇ ਨੇ ਖੁਦ ਨੂੰ ਹੋਰ ਬਿਹਤਰ ਦਿਖਾਉਣ ਲਈ, ਪਰ ਅੱਡਾ ਝਬਾਲ ਦੇ ਇਸ ਸੈਲੂਨ ਵਿੱਚ ਜੋ ਕੁਝ ਹੋਇਆ ਉਸਨੇ ਇਲਾਕੇ ਦੀ ਕਾਨੂੰਨ ਵਿਵਸਥਾ ਤੇ ਇੱਕ ਬਦਨੁਮਾ ਦਾਗ ਲਗਾ ਦਿੱਤਾ। ਇਸੇ ਸੈਲੂਨ ਦੇ ਵਿੱਚ ਕਟਿੰਗ ਕਰਾਉਣ ਦੇ ਲਈ ਆਇਆ ਸੀ ਅੱਡਾ ਝਬਾਲ ਦਾ ਸਰਪੰਚ ਅਵਨ ਕੁਮਾਰ। ਕਟਿੰਗ ਹੋ ਚੁੱਕੀ ਸੀ ਅਤੇ ਸਰਪੰਚ ਕਿਸੇ ਨਾਲ ਗੱਲ ਕਰ ਰਿਹਾ ਸੀ ਕਿ ਇੰਨੇ ਨੂੰ ਹੀ
ਸਰ, ਉਹ ਵਾਲ ਕਟਾਉਣ ਆਏ ਸਵੇਰੇ, ਦੁਕਾਨ ਖੁੱਲ੍ਹਿਆ ਉਹਦੇ ਅੱਧੇ ਘੰਟੇ ਬਾਅਦ ਆਏ ਨੇ। ਵਾਲ ਕਟਾ ਕੇ ਤੇ ਜਦੋਂ ਵਾਲ ਕੱਟ ਕੇ ਤੇ ਉਹ ਇੱਥੇ ਆਣ ਕੇ ਆਪਣੇ ਕੱਪੜੇ ਪਾ ਕੇ ਤੇ ਬੱਚੇ ਨਾਲ ਗੱਲ ਕਰਨ ਦੇ ਤੇ ਗੱਲਾਂ ਕਰਨ ਦੇ, ਤੇ ਉਹ ਜਦੋਂ ਵਾਲ ਕਟਾਉਂਦੇ ਉਦੋਂ ਹੀ ਇੱਕ ਗਾਹਕ ਆਇਆ। ਉਹ ਆਂਦਾ ਜੀ ਵੀ ਮੈਂ ਦਾੜ੍ਹੀ ਕਟਾਉਣਾ ਵਾਂ ਤੇ ਕਿੰਨਾ ਕੁ ਟਾਈਮ ਲੱਗਣਾ। ਉਹ ਖਲੋਤਾ ਰਿਹਾ ਉੱਥੇ। ਮੈਂ ਕਿਹਾ ਇੱਕ ਨੰਬਰ ਆਇਆ ਤੇ ਉਹ ਖਲੋ ਗਿਆ। ਖਲੋਣ ਦੇ ਬਾਅਦ ਸਰਪੰਚ ਜੀ ਆਣ ਕੇ ਗੱਲਾਂ ਕਰਨ ਡਿਆ ਪਿਆ ਤੇ ਮੈਂ ਦੂਜੇ ਕਸਟਮਰ ਨੂੰ ਬਿਠਾਇਆ ਤੇ ਉਹ ਨਾਲ ਹੀ ਉੱਥੇ ਖਲੋਤਾ ਸੀ ਤੇ ਉਹਨੇ ਉੱਥੇ ਦੋ ਗੋਲੀਆਂ ਮਾਰਿਆ ਉਹਨਾਂ ਨੂੰ ਸਰਪੰਚ।
ਦੋ ਗੋਲੀਆਂ ਚੱਲੀਆਂ, ਸਰਪੰਚ ਸੋਨੂ ਚੀਮਾ ਦੇ ਢਿੱਡ ਵਿੱਚ ਲੱਗੀਆਂ। ਹਮਲਾਵਰ ਸੈਲੂਨ ਤੋਂ ਬਾਹਰ ਨਿਕਲਿਆ ਤੇ ਆਪਣੇ ਸਾਥੀ ਨਾਲ ਬਾਈਕ ਤੇ ਬਹਿ ਕੇ ਫਰਾਰ ਹੋ ਗਿਆ, ਪਰ ਸੀਸੀਟੀਵੀ ਵਿੱਚ ਤਸਵੀਰਾਂ ਕੈਦ ਹੋ ਗਈਆਂ। ਪੁਲਿਸ ਜਾਂਚ ਦੇ ਲਈ ਪਹੁੰਚੀ ਅਤੇ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਸ਼ੱਕ ਦੀ ਸੂਈ ਜਰਮਨੀ ਵਿੱਚ ਬੈਠੇ ਅੰਮ੍ਰਿਤਪਾਲ ਬਾਠ ਦੇ ਵੱਲ ਘੁੰਮ ਰਹੀ ਹੈ। ਵਜ੍ਹਾ ਹੈ ਕੁਝ ਵਕਤ ਪਹਿਲਾਂ ਅਵਨ ਕੁਮਾਰ ਨੂੰ ਅੰਮ੍ਰਿਤਪਾਲ ਵੱਲੋਂ ਸੋਸ਼ਲ ਮੀਡੀਆ ਤੇ ਦਿੱਤੀਆਂ ਗਈਆਂ ਧਮਕੀਆਂ।
ਇਨਵੈਸਟੀਗੇਸ਼ਨ ਤੋਂ ਲੱਗਦਾ ਵੀ ਇਹਨਾਂ ਦੀ ਕੋਈ ਪਿੱਛੇ, ਇਹ ਵੀ ਆਪ ਵੀ ਅਲਰਟ ਰਹਿੰਦੇ ਸੀ ਕਿ ਵੈਪਨ ਪਰਸਨਲ ਰੱਖਿਆ ਹੋਇਆ ਸੀ, ਦੋ ਇਹਨਾਂ ਨੇ ਪ੍ਰਾਈਵੇਟ ਆਪਦੇ ਨਾਲ ਕੋਈ ਮੁੰਡੇ ਗਨਮੈਨ ਇੱਕ ਵੀ ਰੱਖੇ ਹੋਏ ਸੀਗੇ ਔਰ ਅੱਜ ਕੁਦਰਤੀ ਇਹਨਾਂ ਦਾ ਜਿਹੜਾ ਵੈਪਨ ਸੀ ਉਹ ਗੱਡੀ 'ਚ ਪਿਆ ਸੀਗਾ। ਐਂਡ ਹਜੇ ਤੱਕ ਦੀ ਇਹਨਾਂ ਸ਼ਾਇਦ ਕੋਈ ਅੰਮ੍ਰਿਤਪਾਲ ਬਾਠ ਬਾਠ ਹੈਗਾ ਨਾਲ ਦੇ ਲਾਗੇ ਮੀਆਂ ਵਾਲੀ ਪਿੰਡ ਤੋਂ, ਉਹਦੇ ਨਾਲ ਕੋਈ ਰਾਈਵਲਰੀ ਵਗੈਰਾ ਚੱਲਦੀ ਹੈ। ਉਹਨੇ ਫੇਸਬੁੱਕ 'ਤੇ ਪਹਿਲੇ ਵੀ ਇੱਕ ਦੋ ਵਾਰ ਇਹਨਾਂ ਨੂੰ ਕੋਈ ਥ੍ਰੈਟਨਿੰਗ ਪਾਈ ਹੈ ਵੀ ਮੈਂ ਤੁਹਾਡੇ ਕਰਕੇ ਮੈਨੂੰ ਬਾਹਰ ਭੱਜਣਾ ਪਿਆ ਜਾਂ ਕਰਨਾ ਪਿਆ। ਤਾਂ ਮੇਬੀ ਕੁਛ ਹੋਰ ਐਂਗਲਸ 'ਤੇ ਵੀ, ਮੇਨ ਤਾਂ ਹਜੇ ਤੱਕ ਉਹੀ ਸਾਹਮਣੇ ਆਈ ਹੈ।
ਕਤਲ ਦੀ ਇਹ ਸਾਰੀ ਵਾਰਦਾਤ ਤੋਂ ਪਹਿਲਾਂ ਹੀ ਸਰਪੰਚ ਅਵਨ ਕੁਮਾਰ ਦੇ ਜ਼ਿਹਨ ਵਿੱਚ ਕੋਈ ਨਾ ਕੋਈ ਖਦਸ਼ਾ ਸੀ, ਇਸੇ ਕਰਕੇ ਉਹ ਆਪਣੇ ਕੋਲ ਵੈਪਨ ਵੀ ਰੱਖਦੇ ਸਨ। ਪਰ ਵਾਰਦਾਤ ਦੇ ਵੇਲੇ ਸਰਪੰਚ ਦਾ ਵੈਪਨ ਉਹਨਾਂ ਦੇ ਕੋਲ ਨਹੀਂ, ਸਗੋਂ ਗੱਡੀ ਵਿੱਚ ਸੀ।
ਫਿਲਹਾਲ ਇਸ ਵਕਤ ਥਾਣਾ ਝਬਾਲ ਦੇ ਵਿੱਚ ਮੌਜੂਦ ਹਾਂ ਔਰ ਆਲਾ ਅਧਿਕਾਰੀ ਪੁਲਿਸ ਦੇ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਔਰ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੇ ਨੇ ਔਰ ਆਸ-ਪਾਸ ਦੇ ਸੀਸੀਟੀਵੀ ਇੱਕ ਫੁਟੇਜ ਜਿਹੜੀ ਜ਼ਰੂਰ ਜਿਹੜੀ ਸਾਹਮਣੇ ਆਈ ਹੈ ਔਰ ਦੂਸਰੀ ਸੀਸੀਟੀਵੀ ਫੁਟੇਜ ਜਿਹੜੀ ਹੈ ਖੰਗਾਲੀ ਜਾ ਰਹੀ ਹੈ। ਫਿਲਹਾਲ ਪੁਲਿਸ ਵੱਲੋਂ ਵੀ ਹਰ ਪਹਿਲੂ ਤੇ ਜਾਂਚ ਕੀਤੀ ਜਾ ਰਹੀ ਹੈ। ਤਰਨਤਾਰਨ ਤੋਂ ਸਿਧਾਰਥ ਅਰੋੜਾ, ਨਿਊਜ਼ ਅਠਾਰਾਂ।
ਹੁਣ ਸਵਾਲ ਤਾਂ ਜ਼ਰੂਰ ਹੈ ਕਿ ਆਖਿਰ ਸਰਪੰਚ ਦਾ ਕਤਲ ਕਿਉਂ ਕਰ ਦਿੱਤਾ ਗਿਆ, ਧਮਕੀਆਂ ਕਿਉਂ ਵਿਦੇਸ਼ ਤੋਂ ਦਿੱਤੀਆਂ ਜਾ ਰਹੀਆਂ ਸੀ ਅੰਮ੍ਰਿਤਪਾਲ ਬਾਠ ਦੇ ਵੱਲੋਂ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਮਨੁੱਖੀ ਤਸਕਰੀ ਮਾਮਲੇ 'ਚ ਜਿੱਥੇ ਪੰਜਾਬ ਪੁਲਿਸ ਦੀ ਐਸਆਈਟੀ ਦੀ ਜਾਂਚ ਤੇਜ਼ ਹੋਈ ਹੈ, ਤਾਂ ਉੱਥੇ ਵੱਖੋ ਵੱਖਰੇ ਸੂਬਿਆਂ ਦੀ ਜਾਂਚ ਦੇ ਵਿੱਚ, ਖਾਸ ਤੌਰ ਤੇ ਗੁਜਰਾਤ ਪੁਲਿਸ ਦੀ ਜਾਂਚ ਦੇ ਵਿੱਚ ਹੈਰਾਨੀਜਨਕ ਖੁਲਾਸੇ ਹੋ ਰਹੇ ਨੇ, ਜਿਸ ਦੀ ਡੂੰਘਾਈ ਖੰਗਾਲਣਾ ਵੀ ਲਾਜ਼ਮੀ ਨਜ਼ਰ ਆਉਂਦਾ।
ਨਿਕਾਰਾਗੁਆ ਜਾ ਰਹੀ ਉਡਾਨ 'ਚ ਸਵਾਰ ਪੰਜਾਬੀਆਂ ਨੂੰ ਟਰੈਵਲ ਏਜੰਟਾਂ ਨੇ ਹਿਦਾਇਤ ਦਿੱਤੀ ਸੀ ਕਿ ਫੜੇ ਜਾਣ ਤੇ ਖੁਦ ਨੂੰ ਖਾਲਿਸਤਾਨੀ ਦੱਸਣਾ ਹੈ। ਯੂ ਐਸ ਏ 'ਚ ਪਨਾਹ ਲਈ ਖਾਲਿਸਤਾਨ ਦਾ ਸਹਾਰਾ ਲੈਣ ਲਈ ਉਹਨਾਂ ਨੂੰ ਕਿਹਾ ਗਿਆ ਸੀ। ਗੁਜਰਾਤ ਦੇ ਮੁਸਾਫਰਾਂ ਨੂੰ ਕੋਈ ਹੋਰ ਸਕ੍ਰਿਪਟ ਦਿੱਤੀ ਗਈ ਸੀ। ਨਿਕਾਰਾਗੁਆ 'ਚ ਮਨੁੱਖੀ ਤਸਕਰੀ ਮਾਮਲੇ ਦੇ ਵਿੱਚ ਇਹ ਵੱਡਾ ਖੁਲਾਸਾ ਹੋਇਆ। ਅਮਰੀਕਾ 'ਚ ਪਨਾਹ ਲੈਣ ਦੇ ਲਈ ਫੜੇ ਜਾਣ ਤੇ ਖੁਦ ਨੂੰ ਖਾਲਿਸਤਾਨੀ ਦੱਸਣਾ ਹੋਵੇਗਾ, ਇਹ ਖੁਲਾਸਾ ਹੋਇਆ ਗੁਜਰਾਤ ਪੁਲਿਸ ਦੀ ਜਾਂਚ 'ਚ, ਜਦਕਿ ਗੁਜਰਾਤੀ ਮੁਸਾਫਰਾਂ ਨੂੰ ਹੋਰ ਕਹਾਣੀ ਸੁਣਾਉਣ ਦੇ ਲਈ ਕਿਹਾ ਗਿਆ ਸੀ।
जाने के पहले लगातार वो उनके एजेंट के साथ संपर्क में रहे, उनके एजेंट के साथ जो जो बात की वो सब हमें ऑडियो वीडियो क्लिप्स मिले और वो एजेंट क्या सूचना देते हैं, कैसे अगर चेक पकड़े क्या जवाब देना, वो सब उनको सिखाते हैं। All those evidence we have collected. जो भी एजेंट्स हैं उनको इसी तरह के सिखा के बोलते हैं, भेजते हैं कि for Punjab is if they say that they are Khalistani members of Khalistan group, so उनके इजीली असाइलम मिल जाता है। इसी एक्सपेक्टेशन के साथ ये स्टोरी बोलते हैं। गुजरात से जो जाते हैं उनका अलग अलग depending upon their age group, उनके कम्युनिटी, रिलीजन, उसके हिसाब से उनको स्टोरीज मतलब फैब्रिकेट करके बोलते हैं। ये स्टोरी बोलने से आपको सक्सेसफुल असाइलम के लिए सक्सेस मिल सकता है।
ਵੱਡੇ ਖੁਲਾਸੇ ਵਿਚਾਲੇ ਮਨੁੱਖੀ ਤਸਕਰੀ ਮਾਮਲੇ 'ਚ ਪੰਜਾਬ ਪੁਲਿਸ ਦੀ ਐਸਆਈਟੀ ਦੀ ਜਾਂਚ ਲਗਾਤਾਰ ਤੇਜ਼ ਹੋ ਰਹੀ ਹੈ ਤੇ ਮਾਮਲੇ 'ਚ ਜਲਦ ਐਫ ਆਈ ਆਰ ਕੀਤੀ ਜਾ ਸਕਦੀ ਹੈ। ਜਾਣਕਾਰੀ ਦੇ ਮੁਤਾਬਕ ਐਸਆਈਟੀ ਕਈ ਟਰੈਵਲ ਏਜੰਟਾਂ ਤੋਂ ਪੁੱਛਗਿੱਛ ਦੀ ਤਿਆਰੀ 'ਚ ਹੈ, ਜਿਸ ਦੇ ਚਲਦਿਆਂ ਅੰਮ੍ਰਿਤਸਰ 'ਚ ਇੱਕ ਵੱਡਾ ਟਰੈਵਲ ਏਜੰਟ ਸ਼ੱਕ ਦੇ ਘੇਰੇ 'ਚ ਹੈ। ਦਿੱਲੀ ਤੇ ਗੁਜਰਾਤ ਦੇ ਕਈ ਵੱਡੇ ਏਜੰਟਾਂ ਦੇ ਨਾਮ ਵੀ ਆਏ ਨੇ। ਐਸਆਈਟੀ ਨੇ ਮੁਸਾਫਰਾਂ ਦਾ ਡਾਟਾ ਜ਼ਿਲ੍ਹਿਆਂ ਨੂੰ ਭੇਜਿਆ। ਜਹਾਜ਼ ਦੇ ਦੋ ਸੌ ਛਿਹੱਤਰ ਮੁਸਾਫਰਾਂ ਚੋਂ ਇੱਕ ਸੌ ਉਨਾਹਠ ਪੰਜਾਬ ਦੇ ਨੇ। ਜ਼ਿਆਦਾਤਰ ਨੌਜਵਾਨ ਅੰਮ੍ਰਿਤਸਰ, ਤਰਨਤਾਰਨ ਤੇ ਗੁਰਦਾਸਪੁਰ ਦੇ ਨੇ।
ਪੰਜਾਬ ਦੇ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਉਸੇ ਦੀ ਬੈਲਟ ਦੇ ਇਹ ਕਾਫੀ ਪੈਸੇਂਜਰ ਨੇ ਔਰ ਸਭ ਤੋਂ ਜ਼ਿਆਦਾ ਕਹਿ ਸਕਦੇ ਹਾਂ ਕਿ ਪੰਜਾਬੀ ਉਸ ਫਲਾਈਟ ਦੇ ਵਿੱਚ ਸ਼ਾਮਿਲ ਸੀਗੇ, ਜਿਸ ਨੂੰ ਲੈ ਕੇ ਲਗਾਤਾਰ ਹਾਲਾਂਕਿ ਪੰਜਾਬ ਦੇ ਇਲਾਵਾ ਦਿੱਲੀ ਤੇ ਗੁਜਰਾਤ ਦੀ ਵੀ Police ਇਹਦੇ ਵਿੱਚ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ। ਪੰਜਾਬ ਪੁਲਿਸ ਦੀ ਮੰਨੀਏ ਤਾਂ ਇਹਦੇ ਵਿੱਚ ਐਸਆਈਟੀ ਬਣਾਈ ਗਈ ਸੀ, ਜੋ ਕਿ ਹੁਣ ਜਿੰਨੇ ਵੀ ਪੰਜਾਬ ਦੇ ਆਰਪੀਓਜ਼ ਨੇ, ਚੰਡੀਗੜ੍ਹ ਦਾ ਵੀ ਇੱਕ ਪੈਸੇਂਜਰ ਦੇ ਵੀ ਸ਼ਾਮਿਲ ਸੀ, ਉੱਥੇ ਆਰਪੀਓ ਨੂੰ ਹੁਣ ਪੂਰਾ ਵੇਰਵਾ ਭੇਜਿਆ ਗਿਆ ਹੈ, ਪੂਰੀ ਡਿਟੇਲ ਭੇਜੀ ਗਈ ਹੈ ਉਹਨਾਂ ਦੇ ਪਾਸਪੋਰਟ ਦੇ ਬਾਰੇ, ਉਹਨਾਂ ਦੇ ਪੂਰੇ ਬੈਕ ਪਿੱਛੇ ਬੈਕਵਰਡ ਜਿਹੜੇ ਹੈਗੇ ਉਹ ਖੰਗਾਲੇ ਜਾ ਰਹੇ ਨੇ। ਉਹ ਟਰੈਵਲ ਏਜੰਟਸ ਕੌਣ ਨੇ, ਉਹਨਾਂ ਦੀ ਵੀ ਹੁਣ ਪੁੱਛਗਿੱਛ ਦੀ ਤਿਆਰੀ ਹੈ। ਜਲਦੀ ਇਹਦੇ ਵਿੱਚ ਐਫ ਆਈ ਆਰ ਹੋ ਸਕਦੀ ਹੈ।
ਤਾਂ ਐਸਆਈਟੀ ਨੇ ਮੁਸਾਫਰਾਂ ਦਾ ਡਾਟਾ ਜ਼ਿਲ੍ਹਿਆਂ ਨੂੰ ਭੇਜਿਆ ਤਾਂ ਜੋ ਵੈਰੀਫਿਕੇਸ਼ਨ ਕੀਤੀ ਜਾ ਸਕੇ ਤੇ ਹੋਰ ਜਾਣਕਾਰੀ ਜੁਟਾਈ ਜਾ ਸਕੇ। ਜ਼ਿਕਰਯੋਗ ਹੈ ਕਿ ਭਾਰਤੀਆਂ ਨੂੰ ਲੈ ਕੇ ਨਿਕਾਰਾਗੁਆ ਜਾ ਰਹੇ ਇੱਕ ਜਹਾਜ਼ ਨੂੰ ਫਰਾਂਸ 'ਚ ਉਤਾਰਿਆ ਗਿਆ ਸੀ। ਬਾਅਦ 'ਚ ਮਨੁੱਖੀ ਤਸਕਰੀ ਦੇ ਦੋਸ਼ਾਂ ਦੇ ਹੇਠ ਭਾਰਤ ਭੇਜ ਦਿੱਤਾ ਗਿਆ ਸੀ। ਅਜਿਹੀ ਜਾਣਕਾਰੀ ਹੈ ਕਿ ਹੁਣ ਤੱਕ ਐਸਆਈਟੀ ਨੇ ਕਰੀਬ ਤੀਹ ਮੁਸਾਫਰਾਂ ਤੋਂ ਪੁੱਛਗਿੱਛ ਕੀਤੀ ਹੈ, ਪਰ ਕੋਈ ਵੀ ਸਾਹਮਣੇ ਆਉਣ ਨੂੰ ਤਿਆਰ ਨਹੀਂ ਹੈ ਅਤੇ ਨਾ ਹੀ ਕਿਸੇ ਨੇ ਟਰੈਵਲ ਏਜੰਟ ਦੇ ਖਿਲਾਫ ਕੋਈ ਸ਼ਿਕਾਇਤ ਦਿੱਤੀ ਹੈ। ਫਲਾਈਟ 'ਚ ਸਵਾਰ ਦੋ ਸੌ ਛਿਹੱਤਰ ਮੁਸਾਫਰਾਂ 'ਚੋਂ ਇੱਕ ਸੌ ਉਨਾਹਠ ਪੰਜਾਬ ਤੋਂ ਸਨ। ਸਭ ਤੋਂ ਜ਼ਿਆਦਾ ਮੁਸਾਫਰ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਤੋਂ ਸਨ। ਇਸ ਤੋਂ ਇਲਾਵਾ ਖੁਲਾਸਾ ਹੋਇਆ ਕਿ ਨਿਕਾਰਾਗੁਆ ਜਾਣ ਵਾਲੇ ਜਹਾਜ਼ ਨੂੰ ਫਰਾਂਸ 'ਚ ਰੋਕੇ ਜਾਣ ਤੋਂ ਪਹਿਲਾਂ ਹੀ ਤਿੰਨ ਉਡਾਨਾਂ ਇਸੇ ਤਰ੍ਹਾਂ ਪਹੁੰਚ ਚੁੱਕੀਆਂ ਨੇ। ਚੰਡੀਗੜ੍ਹ ਤੋਂ ਮਨੋਜ ਰਾਠੀ ਦੀ ਰਿਪੋਰਟ, news eighteen Punjab.
ਪਰ ਹੈਰਾਨ ਕਰ ਦੇਣ ਵਾਲਾ ਮਾਮਲਾ ਲਾਜ਼ਮੀ ਤੌਰ ਤੇ ਹੈ ਕਿ ਜੇਕਰ ਫੜੇ ਗਏ ਤਾਂ ਫਿਰ ਉੱਥੇ ਕਹਿਣਾ ਕੀ ਹੈ ਤੇ ਕਿਸ ਤਰੀਕੇ ਨਾਲ ਉੱਥੇ ਜਾ ਕੇ ਸ਼ਰਨ ਲੈਣੀ ਹੈ। ਫਿਰ ਉਸ ਤੋਂ ਪਹਿਲਾਂ ਹੀ ਵਿਦੇਸ਼ ਤੋਂ ਭਾਰਤ ਇਹਨਾਂ ਨੂੰ ਮੁੜਨਾ ਪਿਆ, ਕਿਉਂਕਿ ਫਰਾਂਸ ਨੂੰ ਸ਼ੱਕ ਹੋਇਆ, ਫਰਾਂਸ ਦੇ ਉੱਥੇ ਅਧਿਕਾਰੀਆਂ ਨੂੰ, ਤੇ ਫਿਰ ਫਰਾਂਸ ਤੋਂ ਹੀ ਜਹਾਜ਼ ਮੁੰਬਈ ਵਾਲੇ ਪਾਸੇ ਮੋੜ ਦਿੱਤਾ ਗਿਆ, ਨਿਕਾਰਾਗੁਆ ਜਾਣਾ ਸੀ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਇੱਕਾ ਦੁੱਕਾ ਨਸ਼ਾ ਤਸਕਰਾਂ ਦੀ ਗ੍ਰਿਫਤਾਰੀ ਦੀਆਂ ਖਬਰਾਂ ਤਾਂ ਅਕਸਰ ਸੁਣਨ ਨੂੰ ਮਿਲਦੀਆਂ ਨੇ, ਪਰ ਨਵਾਂ ਸ਼ਹਿਰ ਪੁਲਿਸ ਨੇ ਇੱਕ ਅੰਤਰ ਸੂਬਾਈ ਗੈਂਗ ਨੂੰ ਕਾਬੂ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਸ਼ੁਰੂ ਕੀਤੀ।
ਛੇ ਮੋਟਰਸਾਈਕਲਾਂ, ਪੰਜ ਗੱਡੀਆਂ, ਲੈਪਟਾਪ, ਐਲਈਡੀ, ਅੱਧਾ ਦਰਜਨ ਮੋਬਾਈਲ ਫੋਨ ਅਤੇ ਜਿਮ ਦੇ ਸਮਾਨ ਤੋਂ ਇਲਾਵਾ ਤਿੰਨ ਸੌ ਗ੍ਰਾਮ ਹੈਰੋਇਨ ਅਤੇ ਅਜਿਹਾ ਹੋਰ ਬਹੁਤ ਕੁਝ ਹੈ ਜੋ ਨਵਾਂ ਸ਼ਹਿਰ ਪੁਲਿਸ ਨੇ ਨਸ਼ਾ ਤਸਕਰੀ ਕਰਨ ਵਾਲੇ ਇਸ ਗੈਂਗ ਤੋਂ ਬਰਾਮਦ ਕੀਤਾ ਹੈ। ਬੰਗਾ ਦੇ ਮੁਕੰਦਪੁਰ ਥਾਣੇ ਦੀ ਪੁਲਿਸ ਅਤੇ ਸੀਆਈਏ ਨੇ ਆਪਣੀ ਸਾਂਝੀ ਕਾਰਵਾਈ ਵਿੱਚ ਇਸ ਗੈਂਗ ਦੇ ਕੁੱਲ ਗਿਆਰਾਂ ਮੈਂਬਰਾਂ ਨੂੰ ਕਾਬੂ ਕਰ ਲਿਆ। ਸੱਤ ਮੈਂਬਰਾਂ ਦੀ ਤਾਜ਼ਾ ਗ੍ਰਿਫਤਾਰੀ ਪਹਿਲਾਂ ਤੋਂ ਕਾਬੂ ਕੀਤੇ ਗਏ ਚਾਰ ਮੈਂਬਰਾਂ ਦੀ ਨਿਸ਼ਾਨਦੇਹੀ ਤੇ ਹੋਈ ਹੈ। ਪੁਲਿਸ ਨੇ ਇਹਨਾਂ ਤਸਕਰਾਂ ਤੋਂ ਸੋਨੇ ਦੇ ਗਹਿਣੇ ਵੀ ਬਰਾਮਦ ਕੀਤੇ ਨੇ।
ਸ਼ਹੀਦ ਭਗਤ ਸਿੰਘ ਨਗਰ ਪੁਲਿਸ ਵੱਲੋਂ ਇੰਟਰ ਡਿਸਟ੍ਰਿਕਟ ਤੇ ਇੰਟਰ ਸਟੇਟ ਗੈਂਗ ਨੂੰ ਬਸਟ ਕੀਤਾ ਗਿਆ ਹੈ, ਜੋ ਵੱਖ-ਵੱਖ ਡਰੱਗ ਸਮਗਲਿੰਗ ਤੇ ਚੋਰੀ ਦੀ ਵਾਰਦਾਤਾਂ ਤੇ ਇਨਵੋਲਵ ਸੀਗੇ। ਇਸ ਕੇਸ 'ਚ ਪੁਲਿਸ ਟੀਮ ਨੇ ਚੰਗਾ ਕੰਮ ਕਰਦੇ ਹੋਏ ਟੋਟਲ ਜੋ ਰਿਕਵਰੀ ਕੀਤੀ ਹੈ, ਤਿੰਨ ਸੌ ਗ੍ਰਾਮ ਹੈਰੋਇਨ ਦੀ ਰਿਕਵਰ ਕੀਤੀ ਹੈ, ਪੰਜ ਕਾਰਾਂ ਰਿਕਵਰ ਹੋਈਆਂ। ਇਸੇ ਤਰ੍ਹਾਂ electronic equipments, gym equipments, gold and jewellery item ਵੀ ਇਸ 'ਤੇ ਰਿਕਵਰ ਹੋਈ ਹੈ।
ਇਕੱਲਾ ਬੰਗਾ, ਨਵਾਂ ਸ਼ਹਿਰ ਅਤੇ ਰਾਹੋਂ ਵਿੱਚ ਹੀ ਇਸ ਗੈਂਗ ਨੇ ਸੱਤ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ, ਜਦੋਂ ਕਿ ਇਹਨਾਂ ਦੇ ਜੁਰਮ ਦਾ ਦਾਇਰਾ ਹਿਮਾਚਲ ਅਤੇ ਹਰਿਆਣਾ ਤੱਕ ਵੀ ਫੈਲਿਆ ਹੋਇਆ ਸੀ।
ਦੋ ਤਿੰਨ ਮਹੀਨੇ 'ਚ ਇਹਨਾਂ ਦੇ ਡਿਸਟ੍ਰਿਕਟ ਸ਼ਹੀਦ ਭਗਤ ਸਿੰਘ ਨਗਰ ਤੇ ਐਡਜੋਇਨਿੰਗ ਡਿਸਟ੍ਰਿਕਟਸ ਦੇ ਵਾਰਦਾਤਾਂ ਜਿਹੜੀਆਂ ਕੀਤੀਆਂ, ਉਹਨਾਂ ਨੂੰ ਗੱਡੀਆਂ ਨੂੰ ਫਰਦਰ ਅੱਗੇ ਜੋ ਬੰਦੇ ਡਰੱਗ ਟਰੇਡ ਤੇ ਡਰੱਗ ਸਮਗਲਿੰਗ ਤੇ ਇਨਵੋਲਵਡ ਸੀ, ਉਹਨਾਂ ਨੂੰ ਫਰਦਰ ਸੇਲ ਕਰ ਦਿੱਤਾ। ਤੋ ਇਹ ਕਾਫੀ ਚੰਗਾ ਕੰਮ ਡਿਸਟ੍ਰਿਕਟ ਪੁਲਿਸ ਨੇ ਕੀਤਾ ਹੈਗਾ ਤੇ ਇਹਨਾਂ ਦੀ ਪੁੱਛਗਿੱਛ ਤੇ ਹੋਰ ਵੀ ਕੋਈ ਗੱਲ ਸਾਹਮਣੇ ਆਊਗੀ, ਖਾਸ ਕਰਕੇ ਇਹਨਾਂ ਦੀ ਕੀ ਅੱਗੇ ਫਰਦਰ ਇੰਟਰਸਟੇਟ ਲਿੰਕੇਜਸ ਹੈਗੇ ਹੈ, ਕੀ ਲਾਰਜਰ ਕਨਸਪੀਰੇਸੀ ਹੈਗੀ ਹੈ।
ਫਿਲਹਾਲ ਪੁਲਿਸ ਇਸ ਗਿਆਰਾਂ ਮੈਂਬਰੀ ਗੈਂਗ ਤੋਂ ਹੋਰ ਪੁੱਛਗਿੱਛ ਕਰਕੇ ਬਾਕੀ ਸੂਬਿਆਂ ਦੇ ਵਿੱਚ ਇਹਨਾਂ ਦੇ ਵੱਲੋਂ ਅੰਜਾਮ ਦਿੱਤੀਆਂ ਗਈਆਂ ਵਾਰਦਾਤਾਂ ਦਾ ਵੀ ਪਤਾ ਲਾਵੇਗੀ। ਨਵਾਂ ਸ਼ਹਿਰ ਤੋਂ ਸ਼ੈਲੇਸ਼ ਕੁਮਾਰ ਦੀ ਰਿਪੋਰਟ, news eighteen Punjab.